ਪਹਿਲਾਂ ਸਤਿ ਸ੍ਰੀ ਅਕਾਲ ਬਾਈ ਸਾਰੇ ਪ੍ਰੈਸ ਵਾਲੇ ਰਿਪੋਰਟਰਾਂ ਦਾ, ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਮੈਂ ਦਿਲਬਾਗ ਸਿੰਘ ਹਰੀਗੜ੍ਹ ਜੀ, ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਤੇਈ ਤਰੀਕ ਨੂੰ ਜਿਹੜੀ ਸਾਡੀ ਘਟਨਾ ਵਾਪਰੀ ਆ ਸਟੇਜ ਦੇ ਉੱਤੇ, ਉਸ ਨੂੰ ਅਸੀਂ ਸਾਡੇ ਦੋਵੇਂ ਫੋਰਮਾਂ ਵੱਲੋਂ ਇਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਇੱਕ ਹੁੰਦਾ ਸ਼ਰਾਰਤੀ ਅਨਸਰ, ਇੱਕ ਹੁੰਦਾ ਸਮਝ ਵਾਲਾ ਬੇਸਮਝ। ਜਾਣੀ ਬੇਸਮਝ ਤੇ ਸ਼ਰਾਰਤੀ ਅਨਸਰ ਦੋਵਾਂ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸ਼ਰਾਰਤੀ ਅਨਸਰਾਂ ਵੱਲੋਂ ਇੱਕ ਸਾਜ਼ਿਸ਼ ਰਚੀ ਗਈ ਜਿਹਦੇ ਤਹਿਤ ਸਾਡੇ ਮੋਰਚੇ ਨੂੰ ਬਦਨਾਮ ਕਰਨਾ ਸੀ, ਤੇ ਉਹ ਸ਼ਰਾਰਤੀ ਅਨਸਰ ਸਰਕਾਰ ਦੇ ਸੈੱਲ ਨੇ, ਪ੍ਰਸ਼ਾਸਨ ਦੇ ਸੈੱਲ ਨੇ। ਜਾਣੀ ਪ੍ਰਸ਼ਾਸਨ ਦੀ ਅੱਖ ਦੇ ਹੇਠ, ਸਰਕਾਰ ਦੀ ਅੱਖ ਦੇ ਹੇਠ ਸਾਰਾ ਕੁਝ ਵਾਪਰਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਇਸ ਘਟਨਾ ਦੀ ਜ਼ਿੰਮੇਵਾਰ ਹੈ, ਤੇ ਉਹ ਸ਼ਰਾਰਤੀ ਅਨਸਰ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਆਪਦੇ ਨਿੱਜੀ ਹਿੱਤ ਛੁਪੇ ਹੋਏ ਇਹਨਾਂ ਗੱਲਾਂ ਬਾਤਾਂ ਦੇ ਪਿੱਛੇ। ਇੱਥੇ ਰੁਕਾਵਟਾਂ ਸਾਡੇ ਕਿਸਾਨਾਂ ਨੇ ਨਹੀਂ ਖੜ੍ਹੀਆਂ ਕੀਤੀਆਂ ਹੋਈਆਂ, ਤੁਹਾਨੂੰ ਸਾਰੇ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੈ, ਅਸੀਂ ਕੋਈ ਸੜਕ ਨਹੀਂ ਰੋਕੀ ਹੋਈ। ਕੇਂਦਰ ਸਰਕਾਰ ਨੇ ਦੀਵਾਰਾਂ ਕੱਢੀਆਂ ਹੋਈਆਂ ਕੰਧਾਂ ਦੇ ਉੱਤੇ, ਰੁਕਾਵਟਾਂ ਖੜ੍ਹੀਆਂ ਕੀਤੀਆਂ ਹੋਈਆਂ। ਸਾਡੇ ਤਾਂ ਬੰਦੇ ਸ਼ਹੀਦ ਹੋ ਗਏ, ਬੰਦੇ ਫੱਟੜ ਹੋ ਗਏ, ਸਾਡੇ ਕਿੰਨੇ ਵਹੀਕਲਾਂ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲੇ ਦਿਨ ਤੋਂ ਮੰਗ ਕਰ ਰਹੇ ਹਾਂ ਕਿ ਰਸਤਾ ਖੋਲ੍ਹੇ ਸਰਕਾਰ, ਅਸੀਂ ਦਿੱਲੀ ਜਾਣਾ ਹੈ। ਜਾਣੀ ਇਸ ਕਰਕੇ ਉਸ ਚੀਜ਼ ਦੀ ਮੰਗ ਕਰਨੀ ਜਿਹੜੀ ਤੁਹਾਡੇ ਪਾਸ ਕੋਈ ਚੀਜ਼ ਨਹੀਂ, ਮੈਂ ਉਸ ਚੀਜ਼ ਦੀ ਤੁਹਾਡੇ ਕੋਲੋਂ ਮੰਗ ਕਰਾਂ, ਇਹ ਸ਼ਰਾਰਤੀ ਅਨਸਰ ਦਾ ਕੰਮ ਹੁੰਦਾ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਸ਼ਰਾਰਤੀ ਅਨਸਰ ਕਹਿੰਦੇ ਹਾਂ ਜਿਹੜੇ ਬੇਵਜ੍ਹਾ ਉਹ ਸਾਡੇ ਅਣਭੋਲ ਲੋਕਾਂ ਨੂੰ ਲਿਆ ਕੇ ਸਾਡੇ ਮੋਰਚੇ 'ਚ ਖੜ੍ਹਾ ਕਰਦੇ ਆ ਤੇ ਸਾਡੇ ਗਲ ਪਾਉਂਦੇ ਆ, ਸਾਡੇ ਮੋਰਚੇ ਦੇ ਹਾਲਾਤ ਖਰਾਬ ਕਰਨ ਤੇ ਲੱਗੇ ਹੋਏ ਆ। ਜਾਣੀ ਸ਼ਰਾਰਤੀ ਅਨਸਰਾਂ ਦੇ ਬੈਕ ਸਾਈਡ ਪੰਜਾਬ ਸਰਕਾਰ ਹੈ, ਪੰਜਾਬ ਦਾ ਸਮੁੱਚਾ ਪ੍ਰਸ਼ਾਸਨ ਹੈ ਤੇ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਇਹ ਦੋਸ਼ੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਜੇ ਇਨਸਾਫ ਨਾਂ ਦੀ ਚੀਜ਼ ਹੈ, ਜਿਹੜੇ ਬੰਦਿਆਂ ਨੇ ਸਾਡੀ ਸਟੇਜ ਤੇ ਆ ਕੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਵੇ ਤੇ ਗ੍ਰਿਫਤਾਰੀ ਪਾਈ ਜਾਵੇ। ਅਸੀਂ ਸਮਝਦੇ ਹਾਂ ਲੋਕਾਂ ਦੀਆਂ ਦਿੱਕਤਾਂ, ਅਸੀਂ ਲੋਕਾਂ ਦੇ ਨਾਲ ਹਾਂ, ਅਸੀਂ ਸਮੂਹ ਦੇ ਹਿੱਤਾਂ ਦੀ ਗੱਲ ਕਰ ਰਹੇ ਹਾਂ, ਸਾਡਾ ਨਿੱਜੀ ਹਿੱਤ ਕੋਈ ਨਹੀਂ। ਅਸੀਂ ਸਮੂਹ ਦੇਸ਼ ਵਾਸੀਆਂ ਦੇ ਹਿੱਤਾਂ ਦੀ ਗੱਲ ਕਰਦੇ ਹੋਏ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਹਾਂ ਕਿ ਸਰਕਾਰ ਬਦਲਵਾਂ ਪ੍ਰਬੰਧ ਕਰੇ। ਜੇ ਰਸਤੇ ਸਰਕਾਰ ਨੇ ਰੋਕੇ ਹੈ, ਲੋਕਾਂ ਵਾਸਤੇ ਰਸਤੇ ਦਾ ਪ੍ਰਬੰਧ ਕਰੇ ਫੌਰੀ। ਬਰਸਾਤ ਦਾ ਸਮਾਂ ਆਉਣਾ ਹੈ, ਦਿੱਕਤਾਂ ਆਉਂਦੀਆਂ, ਅਸੀਂ ਇਹ ਗੱਲ ਪ੍ਰਵਾਨ ਕਰਦੇ ਹਾਂ, ਸਾਨੂੰ ਵੀ ਦਿੱਕਤਾਂ, ਵੱਡੀਆਂ ਦਿੱਕਤਾਂ ਰਸਤੇ ਬੰਦ ਹੋਣ ਦੀਆਂ। ਇਸ ਕਰਕੇ ਅਸੀਂ ਰਾਹ ਬੰਦ ਨਹੀਂ ਕੀਤੇ, ਰਾਹ ਬੰਦ ਸਰਕਾਰ ਨੇ ਕੀਤੀ ਹੈ। ਉਸੇ ਕੋਲੋਂ ਮੰਗ ਕਰਨੀ ਚਾਹੀਦੀ ਹੈ ਜਿਹਦੇ ਕੋਈ ਚੀਜ਼ ਕੋਲੇ ਕੋਈ ਚੀਜ਼ ਹੋਵੇ, ਵਸਤ ਹੋਵੇ, ਜਿਹੜਾ ਪੂਰੀ ਕਰ ਸਕਦਾ ਹੋਵੇ। ਤੇ ਉਹ ਬੇਤੁਕੇ ਬਿਆਨ ਲਿਆ ਕੇ ਵਾੜਦੇ ਆ ਸਾਡੇ 'ਚ, ਸ਼ਰਾਰਤੀ ਅਨਸਰ ਸਾਡੇ ਗੁੰਮਰਾਹ ਕਰਦੇ ਆ ਸਾਡੇ ਕਿਸਾਨਾਂ ਨੂੰ, ਹਾਂ ਮਾਹੌਲ ਖਰਾਬ ਕਰਨ ਤੇ ਲੱਗੇ ਹੋਇਆ ਸਾਡੇ ਪਿੰਡਾਂ ਦਾ। ਸਮੁੱਚੇ ਪੁਆਧ ਦੇ ਲੋਕ ਆ ਜਿਹੜੇ ਉਹ ਸਾਡੇ ਨਾਲ ਖੜ੍ਹੇ ਆ, ਲੰਗਰਾਂ ਦੀ ਸੇਵਾ ਕਰਦੇ ਰਹੇ, ਚਾਹ ਪਾਣੀ ਦੀ ਸੇਵਾ ਕਰਦੇ ਆ, ਅੱਜ ਵੀ ਜਾਰੀ ਹੈ। ਜਾਣੀ ਇਸ ਕਰਕੇ ਅਸੀਂ ਅੱਜ ਦੇ ਤੁਹਾਡੇ ਮਾਧਿਅਮ ਰਾਹੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਸਾਡੀਆਂ ਮੰਗਾਂ ਦਾ ਸਰਕਾਰ, ਕੇਂਦਰ ਸਰਕਾਰ ਹੱਲ ਕਰੇ। ਨਹੀਂ ਉਹ ਕਰਨਾ ਤਾਂ ਰਸਤੇ ਖੋਲ੍ਹੇ ਤੇ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਉਨੀ ਦੇਰ ਤੱਕ ਸਾਡੇ ਸੰਘਰਸ਼ ਚੱਲਣਗੇ ਜਿੰਨੀ ਦੇਰ ਤੱਕ ਕੋਈ ਸਾਰਥਕ ਹੱਲ ਸਾਡੀਆਂ ਮੰਗਾਂ ਦਾ ਸਰਕਾਰ ਨਹੀਂ ਕੱਢਦੀ। ਮੰਨੀਆਂ ਹੋਈਆਂ ਸਾਡੀਆਂ ਮੰਗਾਂ ਨੇ, ਕੋਈ ਨਵੀਂ ਮੰਗ ਨਹੀਂ ਹੈ ਸਾਡੀ ਇਹਦੇ ਵਿੱਚ। ਸਾਰੀਆਂ ਮੰਗਾਂ ਲਿਖਤੀ ਰੂਪ ਦੇ ਵਿੱਚ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਪ੍ਰਵਾਨ ਕੀਤੀਆਂ ਹੋਈਆਂ ਕੇਂਦਰ ਸਰਕਾਰ ਨੇ, ਉਹਨਾਂ ਦਾ ਅਸੀਂ ਸਾਰਥਕ ਹੱਲ ਚਾਹੁੰਦੇ ਹਾਂ। ਇਸ ਕਰਕੇ ਅਸੀਂ ਸ਼ਾਂਤਮਈ ਢੰਗ ਤਰੀਕੇ ਨਾਲ ਸਾਡੇ ਸੰਘਰਸ਼ ਇਸੇ ਤਰ੍ਹਾਂ ਚੱਲਣਗੇ। ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਕੰਮ ਦਾ ਸਮਾਂ ਹੈ ਤੇ ਕੰਮ ਲੰਘ ਜਾਣੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਹੋਰ ਲਹਿਰਾਂ ਬਹਿਰਾਂ ਹੋਣੀਆਂ ਤੇ ਗਰੰਟੀ ਹੈ ਇਸ ਗੱਲ ਦੀ ਕਿ ਅਸੀਂ ਜਿੱਤਾਂਗੇ। ਅਸੀਂ ਉਹ ਮੰਗਾਂ ਸਰਕਾਰ ਦੇ ਗਲ ਤੇ ਗੋਡਾ ਰੱਖ ਕੇ ਮਨਵਾਵਾਂਗੇ ਤੇ ਸਫਲ ਹੋਵਾਂਗੇ। ਧੰਨਵਾਦ।
ਗੁਰਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰਾ ਆਇਆ, ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਦੋਨਾਂ ਫੋਰਮਾਂ ਤੋਂ ਸਰਦਾਰ ਕਾਕਾ ਸਿੰਘ ਜੀ ਕੋਟੜਾ ਸਾਹਿਬ, ਗੁਰਵਿੰਦਰ ਸਿੰਘ ਜੀ ਭੰਗੂ, ਸ਼ਿਵਿੰਦਰ ਸਿੰਘ ਜੀ ਚਤਾਲਾ, ਦਿਲਬਾਗ ਸਿੰਘ ਜੀ ਹਰੀਗੜ੍ਹ, ਮਨਜੀਤ ਸਿੰਘ ਜੀ ਘੁਮਾਣਾ, ਅਮਰਜੀਤ ਸਿੰਘ ਜੀ ਮੋੜੀ ਤੇ ਸਰਦਾਰ ਜੰਗ ਸਿੰਘ ਭਤੇੜੀ ਅੱਜ ਦੀ ਪ੍ਰੈਸ ਵਾਰਤਾ ਨੂੰ ਸੰਬੋਧਨ ਕਰਨਗੇ ਜੀ। ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਅ, ਸਰਦਾਰ ਸ਼ਿਵਿੰਦਰ ਸਿੰਘ ਜੀ ਚਤਾਲਾ ਸਾਹਿਬ।
ਹਾਂਜੀ, ਵੇਖੋ ਜੀ, ਜਿਹੜਾ ਤੇਈ ਤਰੀਕ ਨੂੰ ਇੱਥੇ, ਹਾਂਜੀ, ਮੈਂ ਸੁਰਿੰਦਰ ਸਿੰਘ ਚਤਾਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੇਐਮਐਮ ਦਾ ਆਗੂ। ਤੇ ਪਰਸੋਂ ਜੋ ਇੱਥੇ ਘਟਨਾ ਵਾਪਰੀ ਆ ਇਹ ਸਟੇਜ ਦੇ ਉੱਤੇ ਤੇਈ ਤਰੀਕ ਨੂੰ, ਇੱਕ ਬਹੁਤ ਵੱਡਾ ਬੰਦਿਆਂ ਦਾ ਕਰਾਊਡ ਜਿਹੜਾ ਇਸ ਪਾਸਿਓਂ ਹਜੂਮ ਦੀ ਸ਼ਕਲ ਦੇ ਵਿੱਚ ਆਇਆ, ਜਿਹਦਾ ਸਾਨੂੰ ਕੋਈ ਪਤਾ ਨਹੀਂ ਵੀ ਉਹਨਾਂ ਦੀ ਮਨਸ਼ਾ ਕੀ ਆ, ਕਿਹੜੇ ਰੂਪ ਦੇ ਵਿੱਚ ਆ ਰਹੇ ਆ। ਖੱਬੇ ਪਾਸਿਓਂ ਆ ਰਹੇ ਆ ਤੇ ਜਦੋਂ ਸਟੇਜ ਦੇ ਲਾਗੇ ਆ ਗਏ ਆ, ਫਿਰ ਸਾਨੂੰ ਪਤਾ ਲੱਗਾ ਵੀ ਇਹ ਕੋਈ ਮਨਸ਼ਾ ਇਹਨਾਂ ਦੀ ਠੀਕ ਨਹੀਂ ਲੱਗਦੀ। ਜਿਹਦੇ ਵਿੱਚ ਅਸੀਂ ਜਦੋਂ ਲਾਗੇ ਆਏ, ਸਾਡੇ ਕੋਲ ਆਇਆ ਤੇ ਉਹਨਾਂ ਨੂੰ ਅਸੀਂ ਕਿਹਾ, ਉਹ ਕਹਿੰਦੇ ਅਸੀਂ ਗੱਲ ਕਰਨੀ ਚਾਹੁੰਦੇ ਆ। ਅਸੀਂ ਆਖਿਆ ਵੀ ਜੇ ਤੁਸੀਂ ਗੱਲ ਕਰਨੀ ਚਾਹੁੰਦੇ ਆ, ਭਾਈ ਪੰਜ ਬੰਦੇ ਪਿੱਛੇ ਆ ਜਾਓ, ਸਾਡੇ ਬਜ਼ੁਰਗ ਬੈਠੇ ਆ, ਮਾਵਾਂ ਧੀਆਂ ਬੈਠੀਆਂ, ਐਦਾਂ ਠੀਕ ਨਹੀਂ, ਬਾਕੀ ਬੰਦੇ ਪਿੱਛੇ ਕਰ ਲਓ ਤੇ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ। ਜਦੋਂ ਇਹ ਗੱਲ ਅਸੀਂ ਕਹੀ ਆ ਤੇ ਉਹਨਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਇਸ ਨੀਤੀ ਦੇ ਨਾਲ ਸਾਡੀ ਸਟੇਜ ਨੂੰ ਕੈਪਚਰ ਕਰਨ ਵਾਸਤੇ ਉੱਪਰ ਵੀ ਚੜ੍ਹੇ ਆ। ਸਾਡੇ ਕੋਲ ਸਿਆਣੇ ਬੰਦਿਆਂ ਨੇ ਤੇ ਬੀਬੀਆਂ ਨੇ ਉਹਨਾਂ ਨੂੰ ਰੋਕਿਆ ਵੀ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਦੀ ਮਨਸ਼ਾ ਆਈ, ਸਾਨੂੰ ਲੱਗਾ ਵੀ ਕੁਝ ਬੰਦੇ ਉਹਦੇ ਵਿੱਚੋਂ ਚਾਹੁੰਦੇ ਵੀ ਗੱਲਬਾਤ ਨਾ ਹੋਵੇ, ਜਿਹੜੇ ਇਹਨਾਂ ਪੰਜ ਬੰਦੇ ਮੰਗ ਲਏ ਆ, ਗੱਲਬਾਤ ਨਾ ਹੋਵੇ, ਜਿਹੜੀ ਨੀਤ ਨਾਲ ਜਾਂ ਜਿਹੜੀ ਮਨਸ਼ਾ ਨਾਲ ਅਸੀਂ ਆਏ ਆ ਉਹ ਪੂਰੀ ਕੀਤੀ ਜਾਵੇ। ਉੱਚੀ ਉੱਚੀ ਜਿਹੜਾ ਰੌਲਾ ਰੂਲਾ ਪਾਉਣ ਲੱਗ ਪਏ। ਉਹ ਸਾਡੇ ਬੰਦੇ ਵੀ ਪੰਡਾਲ ਦੇ ਵਿੱਚ ਬੈਠੇ ਪ੍ਰਵੋਕ ਹੋਏ ਆ। ਸਾਡੇ ਬਜ਼ੁਰਗ ਬੰਦਿਆਂ ਨੇ, ਮੈਂ ਆਪ ਆ ਮਾਈਕ ਫੜ ਕੇ ਤੇ ਫਿਰ ਬੰਦਿਆਂ ਆਪਾਂ ਨੂੰ ਰੋਕਿਆ ਤੇ ਬਹਾਇਆ, ਪਰ ਉਹ ਲਗਾਤਾਰ ਵਾਹ ਵਾਹ ਬੋਲਦੇ ਰਹੇ ਵੀ ਰਸਤਾ ਤੁਸੀਂ ਰੋਕਿਆ। ਅਸੀਂ ਕਹਿੰਦੇ ਰਹੇ ਵੀ ਰਸਤਾ ਅਸੀਂ ਨਹੀਂ ਰੋਕਿਆ, ਗੱਡੀਆਂ ਲਗਾਤਾਰ ਜਾ ਰਹੀਆਂ ਅੱਗੇ ਨੂੰ, ਤੁਸੀਂ ਅਸੀਂ ਚਾਹੁੰਦੇ ਵੀ ਰਸਤਾ ਰਸਤਾ ਖੁੱਲ੍ਹੇ ਖੁੱਲ੍ਹੇ, ਕਿਉਂਕਿ ਰਸਤਾ ਅਸੀਂ ਤੇ ਤੇਰਾਂ ਤਰੀਕ ਨੂੰ ਆਏ ਤੇ ਰਸਤਾ ਤੇ ਛੇ ਤਰੀਕ ਨੂੰ ਬੰਦ ਹੈ ਇੱਥੇ, ਤੇ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਰਸਤਾ ਖੋਲ੍ਹ ਲਓ। ਪਰ ਉਹ ਜਿਹੜੀ ਮਨਸ਼ਾ ਨਾਲ ਆਏ, ਸਾਨੂੰ ਲੱਗਦਾ ਵੀ ਉਹ ਖੱਲਰ ਪਾਉਣਾ ਤੇ ਸਟੇਜ ਕੈਪਚਰ ਕਰਨ ਤੇ ਖਦੇੜਨ ਵਾਸਤੇ ਆਏ ਸੀ, ਤੇ ਉਹ ਅਸੀਂ ਵੀ ਆਪਣੀ ਸੂਝ-ਬੂਝ ਦੇ ਨਾਲ ਉਹਨਾਂ ਨੂੰ ਪਿੱਛੇ ਕੀਤਾ। ਸਾਨੂੰ ਲੱਗਦਾ ਵੀ ਉਹ ਜਿਹੜੇ ਬੰਦੇ ਆਏ ਆ ਉਹ ਵੱਖ-ਵੱਖ ਪਾਰਟੀਆਂ ਤੋਂ ਆ, ਜਿਸ ਤਰ੍ਹਾਂ ਟਰੇਸ ਵੀ ਹੋ ਗਏ ਆ, ਉਹ ਬਤਰਾ ਜੀ ਇੱਥੋਂ ਅੰਬਾਲੇ ਤੋਂ ਭਾਜਪਾ ਦੇ ਆਗੂ ਆ। ਇਸੇ ਤਰ੍ਹਾਂ ਕੋਈ ਇੱਥੇ ਭੱਠੇ ਵਾਲੇ ਆ, ਜਿਹੜੇ ਇੱਥੇ ਗੁਰਲਾਲ ਘਨੌਰ ਜੀ ਆ, ਉਹਨਾਂ ਦੇ ਨਾਲ ਉਹਨਾਂ ਦੇ ਬੜੇ ਰਿਲੇਸ਼ਨ ਆ। ਸਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਇਹ ਗੱਠਜੋੜ ਬਣ ਕੇ ਆਇਆ ਭਾਜਪਾ ਦਾ। ਤੇ ਸਾਬਕਾ ਸਰਪੰਚ ਕਰਨੈਲ ਸਿੰਘ ਜਿਹੜਾ ਬਹੁਤ ਬੋਲਦਾ ਰਿਹਾ, ਲਾਟ ਧਮਕੀਆਂ ਵੀ ਉਹਨਾਂ ਦਿੱਤੀਆਂ ਵੀ ਅਸੀਂ ਫੇਰ ਵੀ ਆਵਾਂਗੇ। ਤੇ ਅਸੀਂ ਇਹ ਜੋ ਇੱਥੇ ਵਾਪਰਿਆ ਉਹ ਬੜਾ ਮੰਦਭਾਗਾ। ਅਸੀਂ ਜਿਹੜੀ ਇੱਥੇ ਜ਼ਰੂਰੀ ਗੱਲ ਕਰਨੀ ਚਾਹੁੰਦੇ ਆ ਵੀ ਜਿਹੜਾ ਪ੍ਰਸ਼ਾਸਨ ਹੀ ਮੌਕੇ ਦਾ, ਕੁਝ ਜਾੜ ਦੀ ਵਿੱਥ ਤੇ ਪੁਲਿਸ ਚੌਂਕੀ ਆ, ਇੱਕ ਕਿਲੋਮੀਟਰ ਤੇ ਥਾਣਾ ਸ਼ੰਭੂ ਆ, ਪਰ ਐਸ ਐਚ ਓ ਮੌਕੇ ਤੇ ਉਹ ਲਗਭਗ ਚਾਲੀ ਪੰਤਾਲੀ ਮਿੰਟ ਬਾਅਦ ਇੱਥੇ ਪਹੁੰਚੇ ਆ। ਤੇ ਇੱਥੋਂ ਤੱਕ ਵੀ ਸਾਨੂੰ ਪਤਾ ਲੱਗਾ ਵੀ ਕੁਝ ਸਪੈਸ਼ਲ ਆਗੂ ਉਹ ਅੱਗੇ ਲਾ ਕੇ ਆਏ ਜੇ ਸਪੈਸ਼ਲ ਸਟਾਫ ਦੇ ਸੀ I D ਦੇ ਆ। ਤੇ ਬੜੀ ਮੰਦਭਾਗੀ ਗੱਲ ਆ ਜਿਹੜੀ ਵਾਪਰੀ ਆ। ਤੇ ਮੈਂ ਬੇਨਤੀ ਕਰੂੰਗਾ ਕਿ ਵੀ ਅਗਲੀ ਗੱਲ ਜਿਹੜੀ ਆ ਉਹਨੂੰ ਨਿਕਾਲ ਕੇ ਕਾਕਾ ਸਿੰਘ ਜੀ ਕੋਟੜਾ ਇਹ ਤੁਹਾਡੇ ਨਾਲ ਸਾਂਝੀ ਕਰਨਗੇ।
ਮੈਂ ਕਾਕਾ ਸਿੰਘ ਕੋਟੜਾ ਹਾਂਜੀ ਸਰ, ਰੋਲ ਹੈ ਜੀ। ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਸੰਬੰਧਿਤ। ਅ, ਮੇਥੋਂ ਪਹਿਲਾਂ, ਕਿਉਂਕਿ ਇਹ ਪ੍ਰਧਾਨ ਜੀ ਮੌਕੇ ਤੇ ਸੀ ਜਦੋਂ ਸਟੇਜ ਚੱਲਦੀ ਸੀ, ਜਿਹੜੀ ਸਾਰੀ ਘਟਨਾ ਹੋਈ ਆ ਕੀਤੀ ਹੈ, ਉਹਦੇ ਨਾਲ ਸੰਬੰਧਿਤ ਕੱਲ੍ਹ ਸਾਡੀ ਐਸਐਸਪੀ ਨਾਲ ਵੀ ਮੀਟਿੰਗ ਹੋਈ ਹੈ। ਅਸੀਂ ਉੱਥੇ ਵੀ ਇਹ ਸਵਾਲ ਇਹ ਕੀਤਾ ਸੀਗਾ ਕਿ ਆਮ ਜਦੋਂ ਕਿਤੇ ਅਸੀਂ ਪਿੰਡਾਂ ਦੇ ਵਿੱਚੋਂ ਕਿਤੇ ਪ੍ਰੋਗਰਾਮ 'ਚ ਤੁਰਦੇ ਹਾਂ ਤਾਂ ਇੰਟੈਲੀਜੈਂਸ ਏਜੰਸੀ ਪਹਿਲਾਂ ਰਿਪੋਰਟ ਦਿੰਦੇ ਨੇ, ਫਲਾਨੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ, ਫਲਾਨੇ ਥਾਂ ਰੋਡ ਤੇ ਜਾਣਗੇ, ਘਿਰਾਓ ਕਰਨਗੇ, ਧਰਨਾ ਦੇਣਗੇ। ਕੀ ਇੱਥੋਂ ਦੀ ਇੰਟੈਲੀਜੈਂਸੀ ਨੂੰ ਨਹੀਂ ਸੀ ਪਤਾ ਬੰਦੇ ਅੰਬਾਲੇ ਤੋਂ ਚੱਲ ਕੇ ਇਕੱਠੇ ਹੋ ਕੇ ਇੱਥੇ ਆ ਰਹੇ ਆ?
ਪੰਜਾਬ ਦੇ ਵਿੱਚੋਂ ਇੱਥੇ ਬੰਦੇ ਆ ਰਹੇ ਨੇ, ਉਹਨਾਂ ਦੀ ਪਹਿਲਾਂ ਗੁਰੂ ਘਰ ਦੇ ਵਿੱਚ ਮੀਟਿੰਗ ਹੁੰਦੀ ਹੈ, ਨਾਲ ਸਾਡੇ ਇੱਥੇ ਗੁਆਂਢੀ ਪਿੰਡ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕਰਦੇ ਨੇ ਵੀ ਆਪਾਂ ਉੱਥੇ ਜਾਣਾ ਹੈ, ਗੱਲਬਾਤ ਨਹੀਂ ਕਰਨੀ, ਇਸ਼ੂ ਇਹੀ ਉਠਾਉਣਾ ਹੈ ਕਿ ਇਸ ਮੋਰਚੇ ਨੂੰ ਬਦਨਾਮ ਕਰਨਾ। ਕਿਉਂਕਿ ਜਿਹੜੇ ਸਵਾਲ ਬਾਰ-ਬਾਰ ਇਹ ਚੱਲ ਰਹੀ ਹੈ ਚਰਚਾ ਕਿ ਰਸਤਾ ਰੋਕਿਆ, ਅਸੀਂ ਇਹ ਦੋਨੇ ਫੋਰਮਾਂ ਵੱਲੋਂ ਕਲੀਅਰ ਕੀਤਾ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਕਰਕੇ, ਰੈਲੀਆਂ ਕਰਕੇ ਪ੍ਰੋਗਰਾਮ ਤੈਅ ਕੀਤਾ ਸੀਗਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਦੋਨੇ ਫੋਰਮ ਉਸ ਐਲਾਨ ਤੇ ਅੱਜ ਵੀ ਸਟੈਂਡ ਕਰਦੇ ਹਾਂ ਕਿ ਸਰਕਾਰ ਰੋਕਾਂ ਹਟਾਵੇ, ਅਸੀਂ ਦਿੱਲੀ ਨੂੰ ਜਾਵਾਂਗੇ। ਜਿਹੜੀ ਨਾਲ ਰਹਿ ਗਈ ਪਿੰਡਾਂ ਦੀ ਗੱਲ ਆ, ਸਾਡੇ ਨਾਲ ਉਹ ਖੜੇ ਨੇ ਸਾਰੇ ਪਿੰਡ ਜਿਹੜੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ, ਲੰਗਰ ਪਾਣੀ ਲੈ ਕੇ ਆ ਰਹੇ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ, ਅਨਾਊਂਸਮੈਂਟਾਂ ਕਰ ਰਹੇ ਨੇ। ਅੱਜ ਵੀ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ ਬਈ ਇਹਨਾਂ ਨੇ ਜਾਣ ਬੁੱਝ ਕੇ ਪੰਜ ਸੱਤ ਬੰਦਿਆਂ ਨੇ ਜਿਹੜੇ ਸਿਆਸੀ ਪਾਰਟੀਆਂ ਨਾਲ ਸੰਬੰਧਿਤ, ਅਸੀਂ ਤਾਂ ਇਹ ਕਹਾਂਗੇ ਜਿਹੜੀ ਲੋਕ ਕਹਿੰਦੇ ਸੀ ਵੀ ਬੀ ਟੀਮ ਹੈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੇ ਰਲੇ ਹੋਏ ਨੇ, ਦੋਨੇ ਰਲ ਕੇ, ਕਿਉਂਕਿ ਉਹਦੀਆਂ ਪਿਛਲਾ ਅਮਲ ਦੱਸਦਾ ਹੈ, ਮੁੱਖ ਮੰਤਰੀ ਪੰਜਾਬ ਦਾ ਅਮਲ ਦੱਸਦਾ ਹੈ ਕਿ ਜੋ ਕੁਝ ਕਿਹਾ ਉਹਨੇ ਉਹ ਸਾਰਾ ਕੁਝ ਜੋ ਬੀਜੇਪੀ ਕਹਿ ਰਹੀ ਹੈ ਉਹੀ ਕੁਝ ਆਮ ਆਦਮੀ ਪਾਰਟੀ ਕਹਿ ਰਹੀ ਹੈ। ਤਾਂ ਅਸੀਂ ਅੱਜ ਦੀ ਮੱਧਮ ਰਾਹੀਂ ਤੁਹਾਨੂੰ ਇਹ ਸਾਫ਼ ਕਰਨਾ ਚਾਹੁੰਦੇ ਹਾਂ ਕਿ ਚਾਰ ਮੋਰਚੇ ਇਸ ਵਕਤ ਚੱਲ ਰਹੇ ਆ ਸਾਡੇ, ਰਤਨਪੁਰਾ ਰਾਜਸਥਾਨ, ਡੱਬਵਾਲੀ, ਖਨੌਰੀ, ਸ਼ੰਭੂ ਬਾਰਡਰ ਤੇ ਜਿੱਥੇ ਆਪਾਂ ਬੈਠੇ ਹਾਂ, ਚਾਰੇ ਰਸਤੇ ਸਰਕਾਰ ਨੇ ਰੋਕੇ ਹੋਏ ਆ। ਜਿਹੜੀ ਇਹ ਗੱਲ ਆਈ ਸੀ ਬਈ ਇਹ ਪੈਦਲ ਜਾ ਵੜਨ, ਟਰਾਲੀਆਂ ਟਰੈਕ ਟਰਾਲੀਆਂ ਨਾ ਲੈ ਕੇ ਜਾਣ, ਇਹ ਵੀ ਤੁਹਾਡੇ ਯਾਦ ਹੋਣਾ। ਅਸੀਂ ਜਿਹੜਾ ਉਦੋਂ ਅਥਰੂ ਗੈਸ ਦੇ ਗੋਲੇ ਛੱਡੇ, ਕਿਸਾਨ ਜ਼ਖਮੀ ਕੀਤੇ, ਅਸੀਂ ਇਹ ਕਾਲ ਵੀ ਦਿੱਤੀ ਸੀ ਪੂਰੇ ਭਾਰਤ ਦੇ ਵਿੱਚੋਂ ਪੈਦਲ ਦਿੱਲੀ ਵੱਲ ਨੂੰ ਆਵਾਂਗੇ, ਤਾਂ ਸਾਡੇ ਕਿਸਾਨ ਯੂਪੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ, ਕਰਨਾਟਕਾ 'ਚ, ਤਾਮਿਲਨਾਡੂ ਦੇ ਵਿੱਚ, ਖਾਸ ਕਰਕੇ ਜੰਤਰ ਮੰਤਰ ਤੇ ਉਹ ਜਿਹੜੇ ਤਾਮਿਲਨਾਡੂ ਵਾਲੇ ਸਾਡੇ ਬੰਦੇ ਆਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ 'ਚ ਲਿਜਾਇਆ ਗਿਆ। ਉੱਥੇ ਵੀ ਉਹਨਾਂ ਨੇ ਆ ਕੇ ਜਿਹੜਾ ਕੁਝ ਪੈਦਲ ਵੀ ਨਹੀਂ ਜਾਣ ਦਿੱਤਾ। ਤੇ ਜਿਹੜੇ ਇਹ ਪ੍ਰਚਾਰ ਕਰ ਰਹੇ ਨੇ, ਅਸਲ ਦੇ ਵਿੱਚ ਜਿਹੜੀਆਂ ਮੰਗਾਂ ਉਹਨਾਂ ਤੇ ਚਾਰ ਵਾਰੀ ਮੰਤਰੀਆਂ ਨਾਲ ਮੀਟਿੰਗ ਹੋ ਚੁੱਕੀ ਹੈ, ਮੰਨ ਚੁੱਕੇ ਹੈ। ਹੁਣ ਜਿਹੜਾ ਮੋਰਚਾ ਜਿੱਤ ਵੱਲ ਹੈ, ਸਰਕਾਰ ਆਨੇ ਬਹਾਨੇ ਆਪਦੇ ਬੰਦਿਆਂ ਰਾਹੀਂ, ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਸਰਕਾਰਾਂ ਦੀ, ਆਪ ਤਾਂ ਸਿੱਧੇ ਮੱਥੇ ਨਹੀਂ ਆ ਰਹੇ, ਕਿਸੇ ਨੂੰ ਭੇਜਦੇ ਹੁੰਦੇ ਨੇ ਵੀ ਤੁਸੀਂ ਜਾਓ ਤੁਹਾਨੂੰ ਸ਼ਾਬਾਸ਼ੀ ਮਿਲ ਜੂਗੀ। ਪਰ ਮੈਂ ਇਹ ਸਾਫ਼ ਕਰਨਾ ਚਾਹੁੰਦਾ ਚਾਰੇ ਮੋਰਚਿਆਂ ਦੇ ਵਿੱਚ ਲੋਕ ਨਾਲ ਨੇ, ਕਿਉਂਕਿ ਲੋਕਾਂ ਦੀ ਲੜਾਈ ਹੈ ਕਿ ਐਮਐਸਪੀ ਗਾਰੰਟੀ ਦਾ ਕਾਨੂੰਨ ਮਿਲਦਾ, ਕੌਣ ਕਹਿੰਦਾ ਨਹੀਂ ਮਿਲਣਾ ਚਾਹੀਦਾ? ਸਵਾਮੀਨਾਥਨ ਦੀ ਰਿਪੋਰਟ ਕੌਣ ਕਹਿੰਦਾ ਵੀ ਨਹੀਂ ਲਾਗੂ ਹੋਣੀ ਚਾਹੀਦੀ? ਕਿਸਾਨ ਮਜ਼ਦੂਰ ਕਰਜ਼ੇ ਤੋਂ ਪੀੜਤ ਨੇ, ਕਿਹੜਾ ਨਹੀਂ ਕਹਿੰਦਾ ਵੀ ਕਰਜ਼ਾ ਨਹੀਂ ਮਾਫ ਹੋਣਾ ਚਾਹੀਦਾ? ਇਹ ਸਾਰੀਆਂ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਦੇ ਵਿੱਚੋਂ ਚਾਰ ਮੰਗਾਂ ਮਜ਼ਦੂਰਾਂ ਨੇ, ਜਿਹੜੇ ਨਰੇਗਾ ਦੀ ਹੈ, ਕਿਹੜੀ ਸਰਕਾਰ ਨੇ ਉਹਨਾਂ ਦੀ ਦਿਹਾੜੀ ਵਧਾਈ ਹੈ? ਉਹ ਸਾਰੇ ਲੋਕਾਂ ਦੀਆਂ ਮੰਗਾਂ ਨੇ। ਸਰਕਾਰ ਜਾਣਬੁੱਝ ਕੇ ਇਹ ਮੰਗਾਂ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ, ਪਰ ਉਹ ਦਿਨ ਦੂਰ ਨਹੀਂ ਕਿ ਇਹ ਮੰਗਾਂ ਮੰਨਣੀਆਂ ਪੈਣਗੀਆਂ। ਬਾਕੀ ਮੇਰੇ ਨਾਲ ਜਿਹੜੇ ਦੂਜੇ ਸਾਡੇ ਕਿਸਾਨ ਆਗੂ ਬੈਠੇ ਨੇ, ਇਹ ਮੈਂ ਖਾਸ ਕਰਕੇ ਫੇਰ ਸਾਫ਼ ਕਰ ਦੇਣਾ ਕਿ ਅਸੀਂ ਰਸਤੇ ਨਹੀਂ ਰੋਕੇ, ਸਰਕਾਰ ਨੇ ਰੋਕਿਆ। ਸਰਕਾਰ ਰੋਕਾਂ ਹਟਾ ਦੇ, ਅਸੀਂ ਦਿੱਲੀ ਵੱਲ ਜਾਂਦੇ ਹਾਂ। ਉਹ ਸਾਡੀ ਜੰਤਰ ਮੰਤਰ ਤੇ ਥਾਂ ਦੇ ਦੇ, ਰਾਮਲੀਲਾ ਗਰਾਊਂਡ ਦੇ ਦੇ, ਜਗ੍ਹਾ ਉਹਨੇ ਤੈਅ ਕਰਨੀ ਹੈ, ਅਸੀਂ ਜਾਵਾਂਗੇ। ਧੰਨਵਾਦ।
ਪ੍ਰਧਾਨ ਜੀ, ਅਗਲਾ ਅਗਲੀ ਰਣਨੀਤੀ ਕੀ ਹੈ ਹੁਣ?
ਉਹ ਅਸੀਂ ਦੱਸ ਸਾਰਿਆਂ ਨੂੰ।
ਇੱਕ ਮਿੰਟ ਬਾਅਦ ਦਿਲਬਾਗ ਸਿੰਘ।
ਸੂਬਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਸੋ ਸਾਡੇ ਆਗੂ ਸਾਹਿਬਾਨ ਜਿਹੜੇ ਹਾਜ਼ਰ ਸੀ, ਉਹਨਾਂ ਨੇ ਬੜੇ ਤੱਥਾਂ ਨਾਲ ਤੁਹਾਡੇ ਕੋਲ ਗੱਲਾਂ ਰੱਖੀਆਂ। ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ, ਜਦੋਂ ਤਿੰਨ ਮਹੀਨੇ ਅਸੀਂ ਪੂਰੇ ਭਾਰਤ ਦੇ ਵਿੱਚ, ਤੁਹਾਨੂੰ ਵੀ ਪਤਾ ਹੋਊਗਾ ਤੁਹਾਡੇ ਮਾਧਿਅਮ ਰਾਹੀਂ ਜਿੱਥੇ ਜਿੱਥੇ ਵੀ ਅਸੀਂ ਪੰਚਾਇਤਾਂ ਕਰੀਆਂ ਪੰਜਾਬ ਦੇ ਵਿੱਚ ਵੱਡੀਆਂ, ਉਹਦੇ ਵਿੱਚ ਇਹੀ ਨਾਰਾ ਸੀ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ। ਰੋਡ ਜੇ ਬੰਦ ਕੀਤਾ ਸੀ ਤਾਂ ਸਾਡਾ ਚਾਰ ਸੌ ਚੌਂਤੀ ਕਿਸਾਨ ਸਾਡਾ ਇੱਥੇ ਫੱਟੜ ਹੋਇਆ ਵਾ ਤੇ ਪੰਜ ਨੌਜਵਾਨ ਪੰਜਾਬ ਦੇ ਪੁੱਤਾਂ ਦੀਆਂ ਅੱਖਾਂ ਗਈਆਂ ਨੇ ਤੇ ਸ਼ੁਭ ਕਰਨ ਦੇ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਪੰਜਾਬ ਦਾ ਪੁੱਤ ਇਹਨਾਂ ਲੋਕਾਂ ਨੇ ਸ਼ਹੀਦ ਕੀਤਾ। ਔਰ ਜਿਹੜੇ ਹੋਰ ਬਹੁਤ ਸਾਰੇ ਨੁਕਸਾਨ ਜਿਵੇਂ ਖਨੌਰੀ ਕਹਿ ਲਈਏ ਔਰ ਸ਼ੰਭੂ ਬਾਰਡਰ ਤੇ ਜਿਹੜੇ ਹੋਏ ਨੇ। ਔਰ ਮੈਂ ਸਮਝਦਾ ਮੋਰਚੇ ਵੱਲੋਂ ਅਪੀਲ ਕਰਨੀ ਚਾਹੁੰਦਾ ਕਿਉਂਕਿ ਅਗਰ ਕਿਸੇ ਕਿਸਾਨ ਆਗੂ ਨੇ ਛਿੱਕ ਮਾਰਨੀ ਹੁੰਦੀ ਆ ਤਾਂ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਹੁੰਦਾ। ਇਹ ਬਿਲਕੁਲ ਸਰਕਾਰਾਂ ਦੀ ਸਹਿਮਤੀ ਨਾਲ ਔਰ ਪ੍ਰਸ਼ਾਸਨ ਦੀ ਸਹਿਮਤੀ ਨਾਲ ਜਿਹੜਾ ਇਹ ਉਦਣ ਦਾ ਜਿਹੜਾ ਇਹ ਕਹਿ ਲਈਏ ਵੀ ਉਹਨਾਂ ਨੇ ਇੱਕ ਸ਼ੜਯੰਤਰ ਰਚ ਕੇ, ਇੱਕ ਗਿਣ ਮਿੱਥ ਕੇ, ਕਿਉਂਕਿ ਸਰਕਾਰਾਂ ਕਦੇ ਅੱਗੇ ਨਹੀਂ ਆਉਂਦੀਆਂ ਹੁੰਦੀਆਂ, ਉਹਨਾਂ ਦੇ ਹੱਥ ਠੋਕੇ ਹੀ ਹੁੰਦੇ ਨੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੁੰਦੇ ਨੇ, ਚਾਹੇ ਉਹ ਕੋਈ ਜਿਹੜਾ ਕਹਿ ਲਈਏ ਵੀ ਮਾਈਨਿੰਗ ਦਾ ਕੰਮ ਕਰਦਾ, ਕਾਲਾ ਬਾਜ਼ਾਰੀ ਦੀ ਹੋਵੇ, ਕਿਸੇ ਦਾ ਹੋਟਲ ਹੋਵੇ, ਕੋਈ ਵੀ ਹੋਵੇ। ਪਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ, ਅਸੀਂ ਜੇ ਇਹ ਮੋਰਚਾ ਕਿਸਾਨੀ ਦੀ ਗੱਲ ਕਰਦਾ, ਮਜ਼ਦੂਰੀ ਦੀ ਵੀ ਗੱਲ ਕਰਦਾ, ਜੇ ਮਜ਼ਦੂਰੀ ਦੀ ਗੱਲ ਕਰਦਾ ਤਾਂ ਕਿਤੇ ਨਾ ਕਿਤੇ ਛੋਟਾ ਦੁਕਾਨਦਾਰ, ਵੱਡਾ ਛੋਟਾ ਵਪਾਰੀ, ਉਹਦੀ ਸਾਰੇ ਦੀ ਗੱਲ ਕਰਦਾ। ਜਿਵੇਂ ਸਾਡੇ ਆਗੂ ਸਾਹਿਬਾਨਾਂ ਨੇ ਤੁਹਾਨੂੰ ਬੜਾ ਬਰੀਕ ਨਾਲ ਦੱਸਿਆ ਹੈਗਾ ਵਾ, ਕਿਉਂਕਿ ਜਿਹੜਾ ਬੱਤਰਾ ਹੈਗਾ ਕੱਪੜਾ ਮਾਰਕੀਟ ਦਾ ਪ੍ਰਧਾਨ ਹੈਗਾ ਅੰਬਾਲੇ ਤੋਂ, ਤੁਸੀਂ ਪਿਛੋਕੜ ਆਪ ਦੇਖ ਲਿਓ, ਤੁਸੀਂ ਇਹਨਾਂ ਦੇ ਸੋਸ਼ਲ ਮੀਡੀਆ ਤੇ ਜਾਇਓ, ਪੇਜਾਂ ਤੇ ਜਾਇਓ, ਕਿਹਦੇ ਕਿਹਦੇ ਨਾਲ ਲਿੰਕ ਹੈਗੇ ਆ। ਸੋ ਸਰਕਾਰਾਂ ਸਾਰਾ ਕੁਝ ਕਰਾਉਣੀਆਂ, ਅਸੀਂ ਦਿੱਲੀ ਦੇ ਵਿੱਚ ਬੜਾ ਦੇਖਿਆ, ਉੱਥੇ ਵੀ ਆਹੀ ਕੁਝ ਹੁੰਦਾ ਸੀ। ਔਰ ਸਮਝਦੇ ਹਾਂ, ਵੀਡੀਓ ਤੁਸੀਂ ਵੀ ਦੇਖੀ ਆ, ਉਹਦੇ ਵਿੱਚ ਉਹਨਾਂ ਦੇ ਜਿਹੜੇ ਕੁਝ ਹੈਗੇ ਲੋਕ ਉਹ ਕਹਿੰਦੇ ਅਸੀਂ ਬਿਜਲੀ ਕੱਟ ਦਿਆਂਗੇ, ਆਹ ਕੱਟ ਦਿਆਂਗੇ, ਉਹ ਕੱਟ ਦਿਆਂਗੇ। ਤਾਂ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਨਹੀਂ ਕਰਨੀ ਚਾਹੀਦੀ? ਜਦੋਂ ਅਸੀਂ ਇੱਥੇ ਬੈਠੇ ਹਾਂ, ਇੱਕ ਸੌ ਤੇਤੀ ਚੌਂਤੀ ਦਿਨ ਦੇ, ਜਿਨ੍ਹਾਂ ਨੇ ਆ ਕੇ ਸਾਨੂੰ ਕੈਪਚਰ ਕਰਨੇ ਦੀ ਕੋਸ਼ਿਸ਼ ਕੀਤੀ ਸਾਡੀ ਸਟੇਜ ਨੂੰ ਔਰ ਕੋਈ ਵੀ ਹੁੱਲੜਬਾਜ਼ੀ ਕਰਨੇ ਦੀ ਕੋਸ਼ਿਸ਼ ਕੀਤੀ। ਅਗਰ ਸਾਡੇ ਆਗੂ ਜਾਂ ਸਾਡੇ ਕਿਸਾਨ ਸਮਝਦਾਰ ਨਾ ਹੁੰਦੇ ਤਾਂ ਕਿਸੇ ਨਾ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਹੋ ਜਾਂਦਾ ਹੈ। ਜੇ ਜਦੋਂ ਉਹਨਾਂ ਨੇ ਆ ਕੇ ਸਾਡੇ ਆਗੂਆਂ ਨੂੰ ਜਾਂ ਕਹਿ ਲਈਏ ਕਿਸਾਨਾਂ ਨੂੰ ਪ੍ਰਵੋਕ ਕੀਤਾ ਵਾ, ਪ੍ਰਵੋਕ ਇਦਾਂ ਨਹੀਂ ਹੋ ਜਾਂਦਾ। ਮੋਰਚਾ ਲੱਗਿਆ ਹੋਇਆ, ਪੰਜ ਪੰਜ ਕਿਲੋਮੀਟਰ 'ਚ ਮੋਰਚਾ ਖੜਾ ਵਾ, ਗਿਣਵੇਂ ਮਿਥਵੇਂ ਬੰਦੇ ਆਉਣ, ਕਿਸੇ ਦੀ ਸਹਿ ਤੇ ਆਉਂਦੇ ਹੁੰਦੇ ਆ। ਪੰਜਾਬ ਸਰਕਾਰ ਔਰ ਸੈਂਟਰ ਸਰਕਾਰ, ਭਾਜਪਾ ਸਰਕਾਰ, ਜੋ ਲੋਕ ਕਹਿੰਦੇ ਸੀ ਉਹ ਸੱਚ ਹੋ ਗਈ। ਬੜੀ ਰਲ ਮਿਲ ਕੇ, ਮਤਲਬ ਗਲਵੱਕੜੀ ਪਾ ਕੇ ਇਹ ਇਹਨਾਂ ਨੇ ਆਪ ਦਾ ਜਿਹੜਾ ਹੈਗਾ ਇਹ ਗਿਣ ਮਿੱਥ ਕੇ ਇਹ ਕੰਮ ਕੀਤਾ ਵਾ। ਮੈਂ ਤੁਹਾਡੇ ਮਾਧਿਅਮ ਮੇਰੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਜਿਹੜੇ ਪੁਆਧ ਦੇ ਲੋਕ ਨੇ, ਅਰੇ ਬੜੇ ਧਰਮੀ ਲੋਕ ਨੇ, ਬੜੇ ਦਲੇਰੀ ਲੋਕ ਨੇ। ਜਦੋਂ ਦਿੱਲੀ ਵੀ ਮੋਰਚਾ ਲੱਗਿਆ, ਇਹਨਾਂ ਨੇ ਆਪ ਦੇ ਮੂੰਹਾਂ ਚੋਂ ਕੱਢ ਕੇ ਕਿਸਾਨਾਂ ਖਾਤਰ ਕੀਤਾ, ਮਜ਼ਦੂਰਾਂ ਖਾਤਰ ਕੀਤਾ। ਅਸੀਂ ਤੇਰਾਂ ਫਰਵਰੀ ਨੂੰ ਇੱਥੇ ਪਹੁੰਚੇ ਵੀ ਨਹੀਂ ਸੀ, ਪੁਆਧ ਦੇ ਲੋਕਾਂ ਦੇ ਲੰਗਰਾਂ ਦੇ ਲੰਗਰ ਆ ਗਏ ਸੀ। ਸੋ ਮੈਂ ਕਹਿਣਾ ਚਾਹੁੰਦਾ, ਇਹ ਜਿਹੜੀ ਗੱਲ ਕਰਦੇ ਨੇ ਪੁਆਧ ਦੇ ਲੋਕ ਚੌਵੀ ਘੰਟੇ ਦਿਨ ਰਾਤ ਸਾਹ ਦਾ ਇੱਕ ਇੱਕ ਸਾਹ ਇਸ ਮੋਰਚੇ ਲਈ ਲਾਉਣਾ ਚਾਹੁੰਦੇ ਆ। ਕੁਝ ਹੁੱਲੜਬਾਜ਼ ਸੀ ਇਹ ਜਾਂ ਸਰਕਾਰਾਂ ਦੇ ਭੇਜੇ ਹੋਏ ਸੀਗੇ। ਅਗਲੀ ਗੱਲ ਜਿਹੜੀ ਰੱਖਣਗੇ ਆਪਣੇ ਅਮਰਜੀਤ ਸਿੰਘ ਮੌੜੀ, ਮੇਰੇ ਤੋਂ ਬਾਅਦ ਉਹ ਆਪਣੀ ਗੱਲ ਰੱਖਣਗੇ।